ਜੀ ਸਰ ਜੀ, ਕੀ ਨਾਮ ਹੈ ਤੁਹਾਡਾ ਸਰ?
ਅਰਸ਼ਦੀਪ ਆ ਜੀ।
ਸਰ,
ਜ਼ਿਲ੍ਹਾ ਫਰੀਦਕੋਟ, ਪਿੰਡ ਝੋਟੀ ਵਾਲੇ ਤੋਂ ਆਈ ਆ ਜੀ ਸੰਗਤ।
ਅੱਛਾ ਜੀ, ਸਰ ਇੱਥੋਂ ਦੇ ਕੀ ਹਾਲਾਤ ਨੇ?
ਹਾਲਾਤ ਬਹੁਤ ਮਾੜੇ ਆ ਜੀ।
ਅੱਛਾ ਜੀ।
ਭਿਆਨਕ ਹੀ ਆ ਹਾਲਾਤ।
ਜੋ ਸੇਵਾਦਾਰ ਪਿੱਛੋਂ ਸੇਵਾ ਲੈ ਕੇ ਆ ਰਹੇ ਨੇ, ਉਹਨਾਂ ਲਈ ਕੋਈ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹੀ ਆ ਬਾਈ, ਸੰਦੇਸ਼ ਇਹੀ ਹੈ ਬਾਈ ਜੀ, ਸੰਦੇਸ਼ ਇਹ ਹੈ ਵੀਰੇ ਬਈ ਤੁਸੀਂ ਪਹਿਲਾਂ ਇੱਕ ਜਣਾ ਆ ਕੇ ਪਤਾ ਕਰਕੇ ਜਾਓ ਵੀ ਕਿਹੜੀ ਚੀਜ਼ ਦੀ ਲੋੜ ਆ, ਉਹੀ ਰਾਸ਼ਨ ਲੈ ਕੇ ਆਓ। ਹੁਣ ਜਿਵੇਂ ਸਾਡੀ ਟੀਮ ਆ, ਅਸੀਂ ਪਹਿਲਾਂ ਆ ਕੇ ਪਤਾ ਕਰਕੇ ਗਏ ਆ ਵੀ ਕਿਹੜੇ ਰਾਸ਼ਨ ਦੀ ਲੋੜ ਆ। ਇੱਕ ਦਿਨ ਪਹਿਲਾਂ ਆਏ ਅਸੀਂ ਸਪੈਸ਼ਲ ਚੱਲ ਕੇ ਸੌ ਕਿਲੋਮੀਟਰ, ਹੁਣ ਫੇਰ ਆਏ ਸੌ ਕਿਲੋਮੀਟਰ ਚੱਲ ਕੇ।
ਠੀਕ ਹੈ। ਜੀ ਸਰ।
ਇਹ ਰਾਸ਼ਨ ਦੀ ਜ਼ਰੂਰਤ ਸੀ, ਇਹੀ ਅਸੀਂ ਰਾਸ਼ਨ ਲੈ ਕੇ ਆਏ ਆ।
ਠੀਕ ਹੈ।
ਇਹੀ ਬੇਨਤੀ ਹੈ ਵੀ ਜਿਹਨੇ ਵੀ ਆਉਣਾ, ਪਹਿਲਾਂ ਪਤਾ ਕਰਕੇ ਜਾਓ, ਸੁੱਕਾ ਰਾਸ਼ਨ ਲੈ ਕੇ ਆਓ, ਤੇ ਜੇ ਸੁੱਕਾ ਰਾਸ਼ਨ ਨਹੀਂ ਲਿਆ ਸਕਦੇ ਫਿਰ ਪਸ਼ੂਆਂ ਲਈ ਹਰਾ ਚਾਰਾ ਤੇ ਅਚਾਰ ਵਗੈਰਾ ਲੈ ਆਓ।
ਠੀਕ ਹੈ ਵੀਰ।
ਹਾਂ, ਤੇ ਪਤਾ ਜ਼ਰੂਰ ਪਹਿਲਾਂ ਕਰਕੇ ਜਾਓ ਇੱਕ ਦਿਨ ਆ ਕੇ ਵੀ ਕਿਹੜੀ ਚੀਜ਼ ਦੀ ਲੋੜ ਆ, ਉਹੀ ਚੀਜ਼ ਲੈ ਕੇ ਆਓ ਤੇ ਪਹੁੰਚਾਓ ਲੋੜਵੰਦਾਂ ਨੂੰ ਹੀ, ਰਸਤੇ 'ਚ ਨਾ ਵੰਡੋ।
ਠੀਕ ਹੈ ਜੀ।
ਜੋ ਵੀ ਰਸਤੇ 'ਚ ਖੜਦਾ, ਕਈ ਵਾਰੀ ਟਰਾਲੀਆਂ ਵਗੈਰਾ ਰੋਕ ਲੈਂਦੇ ਆ, ਆਪਦੇ ਦੋ ਚਾਰ ਜਾਣੇ ਆਓ।
ਠੀਕ ਹੈ।
ਤੇ
ਨਹੀਂ, ਟਰਾਲੀਆਂ ਵਗੈਰਾ ਇਹ ਪ- ਪਿੱਛੇ ਰਸਤੇ 'ਚ ਹੀ ਰੋਕ ਲੈਂਦੇ ਆ?
ਹਾਂ, ਕਈ ਵਾਰੀ ਰੋਕ ਲੈਂਦੇ ਆ ਜੀ ਪਿੱਛੇ।
ਠੀਕ ਹੈ ਜੀ। ਇਹ ਹੁਣ ਜਿਹੜਾ ਤੁਸੀਂ ਰਾਸ਼ਨ ਲੈ ਕੇ ਜਾ ਰਹੇ ਹੋ, ਇਹ ਪਾਣੀ ਦੇ ਅੰਦਰ ਤੱਕ ਉਧਰ ਪਹੁੰਚਾਓਗੇ?
ਇਹ ਅਸੀਂ ਇੱਧਰ ਪਹੁੰਚਾਵਾਂਗੇ ਜੀ, ਜਿਹੜੇ ਇੱਧਰ ਵੀਰ ਬੈਠੇ ਆ।
ਅੱਛਾ ਜੀ, ਜਿਹੜੇ-
ਅੰਦਰ ਵੀ ਪਹੁੰਚਾਵਾਂਗੇ ਜੇ ਪਹੁੰਚਾਇਆ ਗਿਆ, ਪ੍ਰਮਾਤਮਾ ਨੇ ਚਾਹਿਆ ਤਾਂ ਉਹ ਵੀ ਪਹੁੰਚਾਵਾਂਗੇ।
ਠੀਕ ਠੀਕ ਹੈ ਵੀਰ ਜੀ, ਧੰਨਵਾਦ ਜੀ।